ਇਹ ਹੈ ਜੀ 14ਵੀਂ ਪੌੜੀ ਦੀ ਪੰਜਵੀਂ ਪੰਕਤੀ, ਐਸਾ ਨਾਮ ਨਿਰੰਜਨ ਹੋਏ। ਇਹ ਤੀਜੀ ਵਾਰ ਆ ਗਿਆ ਜੀ। ਇੱਕ ਖਾਸ ਭਾਵ ਹੈ ਜੀ ਇਸ ਦਾ, ਐਸਾ ਨਾਮ ਨਿਰੰਜਨ ਹੋਏ। ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਐਸਾ ਨਾਮ ਨਿਰੰਜਨ ਹੋਏ, ਐਸਾ ਨਾਮ ਨਿਰੰਜਨ ਹੋਏ। ਐਸਾ ਉਹ ਵਾਲਾ ਹੈ ਜੋ ਅਗਲੀ ਪੰਕਤੀ ਵਿੱਚ ਆਏਗਾ, ਜੇ ਕੋ ਮਨ ਜਾਣੇ ਮਨ ਕੋਏ। ਜੇਕਰ ਆਪਣੇ ਮਨ ਦੇ ਅੰਦਰ ਉਸ ਪ੍ਰਭੂ ਪਰਮਾਤਮਾ ਨਾਲ ਲਗਨ ਲਾ ਲਵੇਂ, ਆਪਣੇ ਮਨ ਦੇ ਅੰਦਰ ਉਹ ਜਪਿਆ ਹੋਇਆ ਨਾਮ ਨਿਰੰਜਨ ਹੋ ਜਾਏਗਾ ਜੀ। ਇਹਦੇ ਦੋ ਅਰਥ ਨਿਕਲਦੇ ਨੇ, ਆਪਾਂ ਪਹਿਲਾਂ ਵੀ ਵਿਚਾਰ ਚੁੱਕੇ ਹਾਂ ਦੋ ਵਾਰ ਜੀ, ਠੀਕ ਹੈ। ਇੱਕ ਤੁਹਾਡੀ ਆਪਣੀ ਰੂਹਾਨੀਅਤ ਦੇ ਨਾਲ, ਤੁਹਾਡੇ ਆਪਣੇ ਤਜਰਬੇ ਦੇ ਨਾਲ, ਤੁਹਾਡੀ ਆਪਣੀਆਂ ਭਾਵਨਾਵਾਂ ਦੇ ਨਾਲ ਜੋ ਅਰਥ ਤੁਸੀਂ ਕਰਨਾ ਚਾਹੁੰਦੇ ਹੋ, ਸਮਝਣਾ ਚਾਹੁੰਦੇ ਹੋ, ਸਮਝ ਸਕਦੇ ਹੋ ਜੀ। ਪਹਿਲੇ ਅਰਥ ਇਹ ਹੈ ਕਿ ਜੇ ਕੋ ਮਨ ਜਾਣੇ ਮਨ ਕੋਏ, ਵੀ ਜੇਕਰ ਪ੍ਰਭੂ ਪਰਮਾਤਮਾ ਨੂੰ ਮੰਨ ਕੇ, ਉਸ ਦੀ ਗੱਲ ਨੂੰ ਮੰਨ ਕੇ, ਉਸ ਦੀ ਰਜ਼ਾ ਨੂੰ ਮੰਨ ਕੇ, ਉਸ ਦੇ ਹੁਕਮ ਨੂੰ ਮੰਨ ਕੇ ਜਾਣੇ ਮਨ ਕੋਏ, ਆਪਣੇ ਮਨ ਅੰਦਰ ਜਾਣ ਲਵੇ, ਸਮਝ ਲਵੇ, ਫਿਰ ਕੀ ਹੋਏਗਾ ਜੀ? ਐਸਾ ਨਾਮ, ਉਹ ਜਪਿਆ ਹੋਇਆ ਨਾਮ, ਉਹ ਸਮਝਿਆ ਹੋਇਆ ਨਾਮ ਨਿਰੰਜਨ ਹੋਏ, ਪਰਮਾਤਮਾ ਖੁਦ ਆਪ ਹੋ ਜਾਏਗਾ ਜੀ। ਭਾਵ ਉਹ ਗੁਣ, ਉਹ ਸਮਝੇ ਹੋਏ ਪਰਮਾਤਮਾ ਦੇ ਗੁਣ ਆਪਣੇ ਅੰਦਰ ਪੈਦਾ ਹੋ ਜਾਣਗੇ, ਸਾਡੇ ਅੰਦਰ ਪ੍ਰਭੂ ਪਰਮਾਤਮਾ ਦਾ ਪ੍ਰਕਾਸ਼ ਹੋ ਜਾਏਗਾ। ਕਿਉਂਕਿ ਇਹੀ ਚੀਜ਼ ਆਪਾਂ ਭਾਲਦੇ ਆਏ ਹਾਂ ਜੀ। ਕਿਵ ਸਚਿਆਰਾ ਹੋਈਐ ਕਿਵ ਕੂੜੇ ਟੁੱਟੇ ਪਾਲ, ਜਿਹੜਾ ਸੈਭੰਗ ਆ ਉਹ ਵੀ ਸਾਨੂੰ ਇਹ ਸਿਖਾਉਂਦਾ ਜੀ। ਗੁਰਪ੍ਰਸਾਦੇ ਵੀ ਇਹੀ ਕਹਿੰਦਾ ਕਿ ਗੁਰੂ ਦੀ ਕਿਰਪਾ ਦੇ ਨਾਲ, ਉਸ ਪ੍ਰਭੂ ਪਰਮਾਤਮਾ ਦੀ ਰਹਿਮਤ ਦੇ ਨਾਲ, ਜਦੋਂ ਉਸ ਦੀ ਰਹਿਮਤ ਹੋ ਗਈ ਤਾਂ ਇਹ ਜਪਿਆ ਹੋਇਆ ਨਾਮ ਜਿਹੜਾ ਉਸ ਦੇ ਨਾਲ ਉਹ ਪ੍ਰਭੂ ਪਰਮਾਤਮਾ ਆਪਣੀ ਅੰਸ਼ ਨੂੰ ਤੁਹਾਡੇ ਅੰਦਰ ਪੈਦਾ ਕਰ ਦੇਗਾ, ਪ੍ਰਕਾਸ਼ ਕਰ ਦੇਗਾ ਜੀ। ਤੇ ਦੂਸਰਾ ਅਰਥ ਇਹ ਹੈ ਜੀ, ਜੇ ਅਸੀਂ ਉਸ ਪ੍ਰਭੂ ਪਰਮਾਤਮਾ ਦਾ ਨਾਮ ਜਪਾਂਗੇ, ਉਸ ਪ੍ਰਭੂ ਪਰਮਾਤਮਾ ਨੂੰ ਮੰਨ ਕੇ ਉਸ ਦੇ ਹੁਕਮ ਵਿੱਚ ਚੱਲਾਂਗੇ, ਤਾਂ ਇਹ ਸਾਨੂੰ ਮਾਇਆ ਦੇ ਪ੍ਰਭਾਵ ਤੋਂ ਦੂਰ ਲੈ ਜਾਏਗਾ ਜੀ। ਭਾਵ ਜਿਹੜਾ ਇਸ ਦੁਨੀਆ ਨੂੰ ਚਲਾ ਰਿਹਾ ਮਾਇਆ ਦੇ ਤਿੰਨ ਪ੍ਰਭਾਵ, ਰਜੋ ਗੁਣ, ਸਤੋ ਗੁਣ, ਤਮੋ ਗੁਣ, ਜਿਸ ਦੀ ਆਪਾਂ ਅੱਗੇ ਵੀ ਵਿਆਖਿਆ ਕਰਾਂਗੇ ਜੀ। ਇਹ ਕਾਫੀ ਵਾਰ ਆਇਆ ਹੈ ਜਪੁ ਜੀ ਸਾਹਿਬ ਵਿੱਚ। ਇਸ ਪ੍ਰਭਾਵ ਦੇ ਵਿੱਚ ਦੁਨੀਆ ਚੱਲਦੀ ਹੈ ਜੀ, ਤੇ ਭਾਵ ਸਾਨੂੰ ਦੁਨੀਆ ਦੇ ਚੱਲਣ ਦੇ ਰਸਤੇ ਤੋਂ ਬਾਹਰ ਲੈ ਆਵੇਗਾ ਜੀ, ਸਾਨੂੰ ਨਿਰਲੇਪ ਕਰ ਦੇਗਾ। ਦੁਨੀਆ ਮਾਇਆ ਦੇ ਵਿੱਚ ਹੈ ਜੀ, ਅੰਜਨ ਭਾਵ ਮਾਇਆ ਕਾਲਖ ਹੈ ਜੀ, ਦੁਨੀਆ ਕਾਲਖ ਦੇ ਵਿੱਚ ਚੱਲ ਰਹੀ ਹੈ ਜੀ, ਸਾਨੂੰ ਇਹ ਕਾਲਖ ਤੋਂ ਰਹਿਤ ਕਰ ਦੇਗਾ ਜੀ। ਆਓ ਦੇਖਦੇ ਹਾਂ ਅਗਲੀ ਪੌੜੀ ਵਿੱਚ ਗੁਰੂ ਮਹਾਰਾਜ ਸਾਨੂੰ ਕੀ ਉਪਦੇਸ਼ ਦਿੰਦੇ ਨੇ ਜੀ।